ਦਿਮਾਗ ਬਹੁਤ ਤੇਜ਼ ਆ ਉਹਨੂੰ ਲੱਗਦਾ।
ਤੁਹਾਡਾ ਸਭ ਦਾ Official Prabh Sandhu YouTube channel ਤੇ ਸਵਾਗਤ ਹੈ। ਤੁਸੀਂ ਸਾਰੇ ਜਾਣਦੇ ਹੋ ਕਿ Chandra Brar ਦਾ ਵਿਆਹ ਕੁਝ ਦਿਨ ਪਹਿਲਾਂ ਉਹਨਾਂ ਦੀ ਵਾਈਫ ਸਿਮਰਨ ਦੇ ਨਾਲ ਹੋ ਚੁੱਕਿਆ ਹੈ ਅਤੇ ਦੱਸਿਆ ਜਾਂਦਾ ਹੈ ਕਿ Chandra Brar ਦਾ 12 ਸਾਲਾਂ ਦਾ Relation ਸੀ, ਜਿਸ ਤੋਂ ਬਾਅਦ ਉਹਨਾਂ ਦਾ ਵਿਆਹ ਸੰਪੂਰਨ ਹੋਇਆ। ਉਹਨਾਂ ਦੇ ਵਿਆਹ ਦੀਆਂ ਵੀਡੀਓਜ਼ ਅਤੇ ਫੋਟੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਹਨ। ਇਸ ਤੋਂ ਇਲਾਵਾ Chandra Brar ਨੇ ਕੁਝ ਆਪਣੀ ਪ੍ਰੀ ਵੈਡਿੰਗ ਦੀਆਂ ਫੋਟੋਜ਼ ਅਤੇ ਵੀਡੀਓਜ਼ ਲੋਕਾਂ ਨਾਲ ਸ਼ੇਅਰ ਕੀਤੀਆਂ ਹਨ ਅਤੇ Chandra Brar ਨੇ ਲੋਕਾਂ ਨੂੰ ਇਹ ਵੀ ਦੱਸਿਆ ਕਿ ਸਾਡੇ 12 ਸਾਲਾਂ ਦੇ Relation ਦੇ ਵਿੱਚ ਬਹੁਤ ਕੁਝ ਹੋਇਆ ਹੈ। ਮੇਰੀ ਵਾਈਫ ਬਹੁਤ ਹੀ ਜ਼ਿਆਦਾ ਸਪੋਰਟਿਵ ਹੈ ਅਤੇ ਉਹ ਮੇਰਾ ਬਹੁਤ ਜ਼ਿਆਦਾ ਸਾਥ ਦਿੰਦੀ ਹੈ। ਇਸ ਤੋਂ ਇਲਾਵਾ Chandra Brar ਨੇ ਆਪਣੀ ਵਾਈਫ ਦੀਆਂ ਕਾਬਲੀਅਤ ਵੀ ਦੱਸੀਆਂ ਅਤੇ ਇਹ ਵੀ ਦੱਸਿਆ ਕਿ ਸਾਡੇ ਵਿੱਚ ਲੜਾਈ ਵੀ ਹੁੰਦੀ ਹੈ, ਪਰ ਹਰ ਵਕਤ ਉਹ ਮੈਨੂੰ ਮਨਾ ਲੈਂਦੀ ਹੈ। ਇਸ ਤੋਂ ਇਲਾਵਾ Chandra Brar ਨੇ ਕਿਹਾ ਕਿ ਮੈਂ ਇੰਨਾ ਲੇਟ ਵਿਆਹ ਕਿਉਂ ਕਰਵਾਇਆ, ਕਿਉਂਕਿ ਹਰ ਇੱਕ ਰਿਸ਼ਤੇ ਦੇ ਵਿੱਚ ਬਹੁਤ ਹੀ ਜ਼ਿਆਦਾ ਕੰਪਲਿਕੇਸ਼ਨਸ ਆਉਂਦੀਆਂ ਹਨ ਅਤੇ ਸੇਮ ਸਾਡੇ ਰਿਸ਼ਤੇ ਦੇ ਵਿੱਚ ਵੀ ਇੱਦਾਂ ਹੀ ਸੀ। ਇਸ ਤੋਂ ਇਲਾਵਾ Chandra Brar ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਸਿਮਰਨ ਨੂੰ ਪਹਿਲੀ ਵਾਰ ਕਾਲਜ ਦੇ ਵਿੱਚ ਵੇਖਿਆ ਸੀ। ਉਹ ਆਪਣੇ ਦੋਸਤਾਂ ਨਾਲ ਖੜ੍ਹੇ ਸੀ ਜਦੋਂ ਉਹਨਾਂ ਦਾ ਇੱਕਦਮ ਧਿਆਨ ਸਿਮਰਨ ਤੇ ਪਿਆ ਅਤੇ ਉਦੋਂ ਦਾ ਰਿਸ਼ਤਾ ਉਹਨਾਂ ਦਾ ਜੁੜਿਆ ਹੋਇਆ ਅੱਜ ਤੱਕ ਚੱਲ ਰਿਹਾ ਹੈ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।
ਕਾਲਜ 'ਚ ਅਸੀਂ ਯਾਰ ਦੋਸਤ ਖੜ੍ਹੇ ਸੀ, ਉਹ ਆਪਦੀ ਸਹੇਲੀ ਨਾਲ ਆਈ ਜਾਂਦੀ ਸੀ, ਉਹਦੇ ਬਰੇਸ ਲੱਗੇ ਹੋਏ ਸੀ, ਪਰ ਫਿਰ ਵੀ ਬਹੁਤ ਸੋਹਣੀ ਲੱਗੀ। ਖਾਸੀਅਤ, ਉਹ ਚਾਹ, ਮੈਗੀ, ਮੂੰਹ ਤੇ ਸਬਜ਼ੀ ਬਹੁਤ ਸਵਾਦ ਬਣਾਉਂਦੀ ਆ।
ਅੱਛਾ ਜੀ।
ਹੱਸਦੀ ਬਹੁਤ ਸੋਹਣਾ।
ਠੀਕ ਹੈ ਜੀ।
ਤੇ ਦਿਮਾਗ ਬਹੁਤ ਤੇਜ਼ ਆ ਉਹਨੂੰ ਲੱਗਦਾ।